ਹਾਂਜੀ ਮਿੱਤਰੋ, ਇੱਕ ਨਵੇਂ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਚੱਲਦੇ ਹਾਂ ਆਪਾਂ ਅੱਜ, ਸਫ਼ਰ ਕਰਦੇ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਣੇ ਰਹੋ ਆਪਣੇ ਨਾਲ। ਅੱਜ ਤੁਹਾਨੂੰ ਨਵਾਂ ਸਫ਼ਰ ਦਿਖਾਉਂਦੇ ਹਾਂ, ਤੁਸੀਂ ਵੀ ਸਾਡੇ ਨਾਲ ਸਫ਼ਰ ਕਰੋ। ਆਸ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਬਹੁਤ ਦਿਨਾਂ ਬਾਅਦ ਮੁਲਾਕਾਤ ਹੋਈ ਆ। ਤਕਰੀਬਨ ਹੁਣ ਪੰਜ ਚਾਰ ਦਿਨ ਰੋਜ਼ ਦਰਸ਼ਨ ਹੁੰਦੇ ਰਹਿਣਗੇ ਤੁਹਾਡੇ ਭੈਣਾਂ ਭਰਾਵਾਂ ਦੇ। ਸਤਨਾਮ ਕੰਬਾਈਨ ਕਹੋ ਖੜੀ ਹੈ ਪਰਾਂ। ਆਪਾਂ ਅੱਜ ਆਏ ਸੀ ਸਤਨਾਮ ਕੰਬਾਈਨ ਵਾਲੇ ਮਾਲਕਾਂ ਨਾਲ ਸਫ਼ਰ ਕਰ ਰਹੇ ਹਾਂ। ਆਪਾਂ ਖੜੇ ਹਾਂ ਇਸ ਟਾਈਮ ਸਹਾਰਨਪੁਰ ਡੇਰਿਆਂ ਤੇ।
ਹੂੰ, ਮੰਗਿਆ ਤਾਂ ਕੁਛ ਨਹੀਂ, ਕਹਿੰਦੇ ਤੁਸੀਂ ਦੇਖੋ, ਜਾ ਰਿਹਾ ਮੈਂ ਉੱਥੇ ਹੀ ਆ, ਨੇੜੇ ਤੇੜੇ ਹੀ ਆ ਉਹਦੇ। ਚਲੋ, ਬਸ ਠੀਕ ਹੈ ਜੀ, ਠੀਕ ਹੈ।
ਓਵਰਫਲੋ ਗੰਗਾ। ਬਹੁਤ ਨਹਾਤੇ ਆ ਉਰੇ ਵੀ ਕੁੰਭ ਤੇ ਦੋ ਹਜ਼ਾਰ ਦਸ ਚ।
ਆਹ ਰਸਤਾ ਬਿਜਨੌਰ ਨੂੰ ਲਿਖਿਆ ਨਾ ਜੀ, ਉੱਥੋਂ ਲੈਣਾ ਆਪਾਂ ਨੇ ਪੁਲ ਥੱਲੇ।
ਇੱਥੋਂ।
ਹਾਂਜੀ, ਹੈਲੋ। ਹਾਂਜੀ, ਫੋਨ ਕਰਿਆ ਸੀ ਜੀ। ਹੂੰ, ਅੱਛਾ ਜੀ।
ਰਾਤ ਨੂੰ ਆਉਂਦੇ ਦਾ ਨਹੀਂ ਪਤਾ ਲੱਗਦਾ, ਸਮਾਂ ਇੱਧਰੋਂ ਜ਼ਿਆਦਾ ਆਉਂਦੇ ਹਾਂ ਆਪਾਂ ਵੀ ਕਿੱਥੇ ਆ ਗਏ, ਕਿੱਥੇ ਨਹੀਂ।
ਹੂੰ।
ਆਪਾਂ ਖੜ੍ਹੇ ਹਾਂ ਜੀ ਬਜਨੌਰ ਸ਼ਹਿਰ 'ਚ, ਹਰਿਦੁਆਰ ਪਾਰ ਕਰਕੇ ਆਪਾਂ ਬਜਨੌਰ ਸ਼ਹਿਰ 'ਚ ਖੜ੍ਹੇ ਹਾਂ। ਇੱਧਰ ਨੇ ਦੁਕਾਨਾਂ ਫੋਨਾਂ ਉੱਪਰ ਵਗੈਰਾ ਹੋਰ ਵਧੀਆ ਸੈੱਟ।
मैं किसी हालत में जेल नहीं जाऊंगा, कभी नहीं।
ਹਾਂਜੀ, ਆਪਾਂ ਪਹੁੰਚ ਗਏ ਜੀ ਰੁਦਰਪੁਰ ਸਾਢੇ ਛੇ ਵਜੇ। ਇੱਕ ਉਹ ਬੈਠਾ ਫੱਕਰ ਮਨੀ, ਓ ਮਨੀ, ਹੈਲੋ ਹਾਏ ਕਰ।
ਕੀ ਹਾਲ ਚਾਲ ਆ ਜੀ?
कभी मुझे इसके बिना कहीं जाते देखा है?
ਹਾਈ ਹਾਏ।
ਤੇ ਆਪਾਂ ਬਈ ਆਪਣਾ ਸਾਥੀ ਆ, ਅੱਜ ਸਫ਼ਰ ਆਪਾਂ ਨੇ ਕਰਿਆ ਤਿੰਨਾਂ ਨੇ, ਤੇ ਇੱਕ ਬੰਦਾ ਆਪਣਾ ਅੰਦਰ ਹੈ ਹਨਾ, ਫਰੈਸ਼ ਹੋ ਰਿਹਾ। ਤੇ ਆਪਾਂ ਹੈਗੇ ਆ ਇਸ ਟਾਈਮ ਰੁਦਰਪੁਰ ਹੋਟਲ 'ਚ ਰੂਮ 'ਚ, ਤੇ ਸਵੇਰ ਦਾ ਸਫ਼ਰ ਦਿਖਾਵਾਂਗੇ ਤੁਹਾਨੂੰ। ਤੇ ਅੱਜ ਬਲੋਗਿੰਗ ਥੋੜ੍ਹੀ ਜਿਹੀ ਘੱਟ ਹੋਈ ਆ ਕਿਉਂਕਿ ਕੰਮ ਕਾਰ ਆਇਆ ਜੇ ਤੀ ਰੁੱਝੇ ਹੋਏ ਸੀ। ਤੇ ਸਵੇਰ ਨੂੰ ਬਲੌਗ ਬਣਾਵਾਂਗੇ, ਦਿਖਾਵਾਂਗੇ ਤੁਹਾਨੂੰ ਸਾਰਾ ਕੁਛ। ਆਹ ਰੂਮ ਹੈ ਜਿੱਥੇ ਸਟੇ ਕਰੀ ਆ ਆਪਾਂ ਨੇ, ਵਧੀਆ ਸਾਰਾ ਕੁਛ ਹੈ ਨਾ। ਤੇ ਬਾਕੀ ਮਿਲਦੇ ਆ ਸਵੇਰੇ, ਬਣੇ ਰਹੋ ਆਪਣੇ ਨਾਲ। ਇਹ ਆ ਜੀ ਰੁਦਰਪੁਰ ਸ਼ਹਿਰ, ਆਹ ਬਾਜ਼ਾਰ ਆ, ਬਾਜ਼ਾਰ ਮੰਡੇ ਬੰਦ ਹੁੰਦਾ ਉਰੇ। ਤੇ ਸਾਰਾ ਅੱਜ ਦਾ ਵਲੋਗ ਆਪਾਂ ਇੱਥੇ ਸਮਾਪਤ ਕਰਨ ਲੱਗੇ ਹਾਂ। ਤੇ ਸਰਦਾਰ ਬਹੁਤ ਰਹਿੰਦੇ ਨੇ ਇੱਥੇ ਰੁਦਰਪੁਰ ਦੇ ਵਿੱਚ, ਝੰਡੀ ਆ ਸਰਦਾਰਾਂ ਦੀ, ਵਧੀਆ ਇੱਜ਼ਤ ਆ ਬਣਾਈ ਵੀ ਰੈਪੂਟੇਸ਼ਨ ਸਰਦਾਰਾਂ ਨੇ, ਹੈ ਨਾ। ਤੇ ਬਾਕੀ ਬਾਈ ਮੋਬਾਈਲਾਂ ਦੇ ਹੋਰ ਸ਼ੋਪਾਂ ਬਹੁਤ ਤਕੜੀਆਂ ਨੇ, ਸ਼ੋਅਰੂਮ ਬਹੁਤ ਵੱਡੇ ਵੱਡੇ ਨੇ, ਤਕਰੀਬਨ ਹਾਈ ਫਾਈ ਕੰਮ ਆ ਸਾਰਾ। ਦੇਖੋ ਇੱਧਰ ਕਲੱਬ ਬਣਿਆ ਹਨਾ, ਤੇ ਆ ਇੱਧਰ ਦੇਖ ਲਓ ਅੰਦਰ ਹੋਰ ਬਹੁਤ ਵਧੀਆ, ਜਿਵੇਂ ਬਈ ਬਾਜ਼ਾਰ ਵਧੀਆ ਬਣਿਆ ਹੋਇਆ, ਸਾਰਾ ਕੁਝ ਠੀਕ ਹੈ। ਸੈਮਸੰਗ, ਓਪੋ ਵਧੀਆ ਹੈ। ਕੱਲ੍ਹ ਨੂੰ ਦਿਨ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਹਨਾ ਸਫ਼ਰ ਆਪਣਾ। ਤੇ ਆਪਾਂ ਗੱਡੀ ਹੋਟਲ 'ਚ ਲਾ ਕੇ ਇੱਧਰ ਆ ਗਏ। ਸੈਮਸੰਗ ਦਾ ਸ਼ੋਅਰੂਮ ਆ ਆ ਬਣਿਆ ਹੋਇਆ, ਦੇਖੋ ਹਰੇਕ ਚੀਜ਼ ਤਕਰੀਬਨ ਸਸਤੀ ਆ। ਆਹ ਸੈਮਸੰਗ, ਵੀਵੋ, ਓਪੋ ਬਹੁਤ ਕੰਮ ਕੰਮ ਦੇ ਸ਼ੋਅਰੂਮ ਨੇ ਲੱਗੇ ਬਣੇ। ਆਹ ਦੇਖੋ ਸੈਮਸੰਗ, ਵੀਵੋ, ਓਪੋ।
ਹੋ ਕੀ ਹਾਲ ਆ ਸੱਜਣੋ ਮਿੱਤਰੋ? ਸਭ ਤੰਦਰੁਸਤ ਹੋ? ਘਰ ਪਰਿਵਾਰ ਸਭ ਦਾ ਠੀਕ ਠਾਕ ਆ? ਇਹ ਆ ਜੀ ਜਹਾਜ਼ ਮਿੱਤਰਾਂ ਦਾ। ਹੁਣ ਆਪਾਂ ਅੱਠ ਦਸ ਦਿਨ ਇਹਦੇ ਤੇ ਸਫ਼ਰ ਕਰਨਾ, ਘੁੰਮਣਾ ਇੱਧਰ ਉੱਤਰਾਖੰਡ, ਯੂਪੀ, ਪੀਲੀਭੀਤ ਸਭ ਘੁੰਮਾਂਗੇ ਇੱਧਰ ਆਲੇ ਦੁਆਲੇ, ਨਾਲੇ ਦਿਖਾਵਾਂਗੇ ਤੁਹਾਨੂੰ ਸਫ਼ਰ। ਸਾਰੇ ਬਣੇ ਰਹੋ ਆਪਣੇ ਨਾਲ, ਸਭ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਬਾਈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ YouTube ਤੇ। ਹੋਰ ਸਭ ਤੁਹਾਡੀ ਕਿਰਪਾ, ਬਸ ਇਸ ਤਰ੍ਹਾਂ ਪਿਆਰ ਦਿੰਦੇ ਰਹੋ। ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਬਖਸ਼ੇ। ਇਹ ਪਿੰਡ ਹੈ ਜੀ ਇਹ ਉੱਤਰਾਖੰਡ ਦੇ ਵਿੱਚ ਇੱਕ। ਆ ਸਾਹਮਣੇ ਪਰਚੂਨ ਦੀ ਦੁਕਾਨ ਆ। ਆ ਇੱਧਰ ਮਗਰ ਦੇਖੋ ਮਸ਼ੀਨਰੀਆਂ ਖੜੀਆਂ ਨੇ, ਦੇਖੋ ਉਹ ਟਰੈਕਟਰ ਖੜਾ ਆ ਖੜਾ, ਕਿੱਡੇ ਕਿੱਡੇ ਟਰੈਕਟਰ ਖੜੇ ਨੇ ਉਰੇ। ਹਾਂਜੀ, ਦੇਖੋ ਯੂਪੀ ਦੇ ਵਿੱਚ, ਉੱਤਰਾਖੰਡ ਦੇ ਵਿੱਚ ਇਹ ਸਾਰਾ ਕੁਛ ਹੈ ਨਾ। ਤੇ ਅਸੀਂ ਆਏ ਹੋਏ ਆ ਜੀ ਇੱਥੇ, ਕੰਬਾਈਨਾਂ ਦੀ ਡੀਲਿੰਗ ਹੁੰਦੀ ਆ ਸਤਨਾਮ ਕੰਬਾਈਨ ਵਾਲਿਆਂ ਦੇ ਹੈ ਨਾ ਉਹ, ਤੇ ਇੱਥੇ ਮਾੜਾ ਮੋਟਾ ਉਹਨਾਂ ਦੀ ਮਸ਼ੀਨਾਂ ਚੱਲਦੀਆਂ ਨੇ, ਰਿਪੇਅਰ ਵਗੈਰਾ ਕੁਛ ਹੋਰ। ਉਹ ਕਈ ਵਾਰੀ ਨਾ ਫਰੀ ਹੁੰਦੇ ਆ ਜਦੋਂ, ਉਹ ਉਹਨਾਂ ਦੇ ਨਾਲ ਆ ਜਾਂਦੇ ਆ, ਮਾਲਕ ਲਿਆਉਂਦੇ ਆਪਾਂ ਨੂੰ ਵਿਚਾਰੇ, ਬਹੁਤ ਪ੍ਰੇਮ ਭਾਵ ਕਰਦੇ ਨੇ ਹਨਾ, ਇੱਜ਼ਤ ਕਰਦੇ ਨੇ ਆਪਣਾ ਆਪਣੀ, ਤੇ ਗੁਰਸਿੱਖ ਹੋਣ ਦੇ ਨਾਤੇ ਵੱਧ ਥੋੜ੍ਹੀ ਜਿਹੀ ਕਰਦੇ ਨੇ ਵਿਚਾਰੇ। ਬਹੁਤ ਸਾਊ ਆ ਮੁੰਡਾ, ਘੈਂਟ ਨੇ ਬੰਦੇ, ਬਹੁਤ ਵਧੀਆ। ਸਾਰਿਆਂ ਨਾਲੋਂ ਬੜੀ ਗੱਲ ਆ ਬਾਈ, ਚੰਗਾ ਮਾੜਾ ਨਹੀਂ ਬੋਲਦੇ ਯਾਰ, ਬਹੁਤ ਪਿਆਰ ਨਾਲ ਰਹਿੰਦੇ ਨੇ ਤੇ ਵੱਡੇ ਹੋਣ ਦੀ ਵੀ ਇੱਜ਼ਤ ਮਾਣ ਕਰਦੇ ਨੇ, ਘੈਂਟ ਬੰਦੇ ਨੇ।
ਆ ਗੱਡੀ ਹੈ, ਗੱਡੀ ਵੀ ਘੈਂਟ ਹੈ, ਸਾਰਾ ਕੁਝ ਬਹੁਤ ਵਧੀਆ ਤੇ ਬਹੁਤ ਮਾਣ ਮਾਣ ਸਤਿਕਾਰ ਨਾਲ, ਪਿਆਰ ਨਾਲ ਗੱਲਬਾਤ ਕਰਦੇ ਨੇ ਨਾ, ਮਾਣ ਮਾਣ ਸਤਿਕਾਰ ਦਿੰਦੇ ਨੇ ਆਪਣਿਆਂ ਵਾਂਗ। ਬਹੁਤ ਵਧੀਆ ਬਾਈ। ਆਏ ਖੜਾ ਜੀ ਆਪਣਾ ਜਹਾਜ਼, ਉਹ ਖੜੀ ਆ ਕੰਪੈਨ, ਸਤਨਾਮ ਕੰਪੈਨ, ਸਤਨਾਮ ਕੰਪੈਨ। ਇਹ ਹੈ ਜੀ ਰੁਦਰਪੁਰ ਸ਼ਹਿਰ। ਪਿਚਕਾਰੀਆਂ ਜਿਹੀਆਂ ਮਾਰੀ ਜਾਂਦੇ ਨੇ, ਉਹ ਤਾਂ ਬਹੁਤ ਗੰਦ ਆ ਉਰੇ।